ਪਹਿਲੀ ਗੱਲ ਤਾਂ ਵਿਰੋਧੀ ਧਿਰ ਦਾ ਫਰਜ਼ ਹੁੰਦਾ, ਜਿਹੜਾ ਕੰਮ ਇਹਨਾਂ ਨੂੰ ਸੈਂਟਰ 'ਚ ਕਰਨਾ ਚਾਹੀਦਾ ਉੱਥੇ ਤਾਂ ਕਰ ਨਹੀਂ ਰਹੇ। ਇਹ ਅਸਲ 'ਚ ਪੰਜਾਬ 'ਚ ਹੜ੍ਹਾਂ ਦੀ ਸਥਿਤੀ ਆ, ਚਾਹੀਦਾ ਤਾਂ ਸਾਰੀ ਕਾਂਗਰਸ ਨੂੰ ਇਹ ਸੀਗਾ ਕਿ ਤੁਸੀਂ ਉੱਥੇ ਸੈਂਟਰ 'ਚ ਜਾਂਦੇ, ਆਪਣੇ ਰਾਹੁਲ ਗਾਂਧੀ ਜੀ ਨੂੰ ਕਹਿੰਦੇ, ਸਾਰਿਆਂ ਨੂੰ ਕਹਿ ਕੇ ਜਿਹੜੇ ਨਰਿੰਦਰ ਮੋਦੀ ਜੀ ਨੇ ਪੰਜਾਬ ਦੇ ਨਾਲ ਧੋਖਾ ਕੀਤਾ ਉਹਦੇ ਵਾਸਤੇ ਆਵਾਜ਼ ਉਠਾਉਂਦੇ। ਬਟ ਬੜੀ ਅਨਫੋਰਚੂਨੇਟ ਗੱਲ ਆ ਇਹ ਵੀ ਇਹਨਾਂ ਨੇ ਉੱਥੇ ਜਾ ਕੇ ਜਿੱਥੋਂ ਪੈਸੇ ਆਉਣੇ ਆ ਪੰਜਾਬ ਦੇ ਵਾਸਤੇ ਉਹਨੂੰ ਘੇਰਨ ਦੀ ਬਜਾਏ ਇਹ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਪੰਜਾਬ ਦੇ ਲੋਕਾਂ ਦੇ ਵਾਸਤੇ, ਪੰਜਾਬ ਦੇ ਹੜ੍ਹਾਂ ਦੇ ਵਾਸਤੇ ਲਗਾਤਾਰ ਕੰਮ ਕਰ ਰਹੀ ਆ, ਇਹ ਆਪਣੀ ਸਰਕਾਰ ਨੂੰ, ਆਪਣੇ ਲੋਕਾਂ ਨੂੰ, ਆਪਣੇ ਪੰਜਾਬ ਨੂੰ ਇੱਥੇ ਘੇਰੀ ਜਾਂਦੇ ਆ। ਇਹ ਤਾਂ ਬੜੀ ਨਾਸਮਝੀ ਵਾਲੀ ਗੱਲ ਆ। ਤਾਂ ਮੇਰੀ ਤਾਂ ਇਹਨਾਂ ਨੂੰ ਸਾਰਿਆਂ ਨੂੰ ਇਹੀ ਬੇਨਤੀ ਆ ਵੀ ਤੁਸੀਂ ਇੱਥੇ ਸਾਡਾ ਸਾਥ ਦਿਓ, ਕਹੋ ਵੀ ਸਰਕਾਰ ਨੇ ਵਧੀਆ ਕੰਮ ਕੀਤੇ ਨੇ, ਕਿਉਂਕਿ ਸਾਡੇ ਇਕੱਲੇ ਇਕੱਲੇ ਮੰਤਰੀ, ਇਕੱਲੇ ਇਕੱਲੇ ਐਮ ਐਲ ਏ ਜਿਨ੍ਹਾਂ ਨੇ ਬੜਾ ਲੰਬਾ ਸਮਾਂ ਉੱਥੇ ਲਾਇਆ, ਇਸ ਅਸੀਂ ਵੀ ਜਾ ਕੇ ਆਏ ਹਾਂ, ਤੇ ਇੱਥੇ ਸਾਡੀ ਮਦਦ ਕਰੋ, ਉੱਪਰ ਜਾ ਕੇ ਆਪਣਾ ਵਿਰੋਧੀ ਧਿਰ ਦਾ ਜਿਹੜਾ ਰੋਲ ਅਦਾ ਕਰੋ। ਨਰਿੰਦਰ ਮੋਦੀ ਜੀ ਨੂੰ ਕਹੋ ਕਿ ਜੇ ਤੁਸੀਂ ਬਿਹਾਰ ਵਰਗੀਆਂ ਸਟੇਟਾਂ ਨੂੰ ਸੱਤ ਸੱਤ ਹਜ਼ਾਰ ਕਰੋੜ ਬਿਨਾਂ ਮਤਲਬ ਤੋਂ ਦੇ ਸਕਦੇ ਹੋ ਸਰਕਾਰ ਬਚਾਉਣ ਵਾਸਤੇ, ਜੇ ਤੁਸੀਂ ਗੁਜਰਾਤ ਦੇ ਵਿੱਚ ਪੰਜ ਪੰਜ ਹਜ਼ਾਰ ਕਰੋੜ ਰੁਪਈਆ ਮੂਰਤੀਆਂ ਬਣਾਉਣ ਵਾਸਤੇ ਦੇ ਸਕਦੇ ਹੋ, ਕੀ ਗੱਲ ਤੁਸੀਂ ਪੰਜਾਬ ਨੂੰ ਵੀਹ ਹਜ਼ਾਰ ਕਰੋੜ ਨਹੀਂ ਦੇ ਸਕਦੇ? ਸਾਡੇ ਵਾਲਾ ਸੱਠ ਹਜ਼ਾਰ ਕਰੋੜ ਨਹੀਂ ਦੇ ਸਕਦੇ? ਵਿਰੋਧੀ ਧਿਰ ਨੂੰ ਉਹ ਚਾਹੀਦਾ, ਇੱਥੇ ਨਹੀਂ ਚਾਹੀਦਾ। ਜੇਕਰ ਅਸ਼ਵਨੀ ਜੀ ਨੂੰ ਇਹ ਲੱਗਦਾ ਵੀ ਕੋਈ ਬੰਦਾ ਚੌਦਾਂ ਲੱਖ ਕਿਊਸਿਕ ਬਾਰਿਸ਼ ਕਰਾ ਸਕਦਾ, ਤੇ ਮੈਨੂੰ ਲੱਗਦਾ ਉਦੋਂ ਵੱਡਾ ਤਾਂ ਦੁਨੀਆ ਤੇ ਕੋਈ ਸਾਇੰਟਿਸਟ ਹੀ ਨਹੀਂ ਜੰਮਿਆ। ਫਿਰ ਜਿੱਥੇ ਏਡੇ ਏਡੇ ਮਾਰੂਥਲ ਬਣੇ ਹੋਏ ਨੇ ਉੱਥੇ ਅਸ਼ਵਨੀ ਜੀ ਨੂੰ ਲੈ ਜਾਣ, ਇਹ ਦੱਸ ਦਿਆ ਕਰਨ ਭਾਈ ਕਿੱਥੇ ਹੁੰਦੇ ਨੇ। ਮਤਲਬ ਕੋਈ ਕਿ ਮਜ਼ਾਕ ਦੀ ਗੱਲ ਆ? ਤੁਸੀਂ ਲੋਕਾਂ ਨੂੰ ਭੜਕਾ ਰਹੇ ਹੋ, ਝੂਠ ਬੋਲ ਬੋਲ ਕੇ ਗੱਲਾਂ ਕਰ ਰਹੇ ਹੋ। ਚੌਦਾਂ ਲੱਖ ਕਿਊਸਿਕ ਪਾਣੀ ਆਇਆ ਤਿੰਨ ਦਿਨ ਦੇ ਵਿੱਚ ਵਿੱਚ, ਇਹ ਇੱਕ ਗਲਤੀ ਨਾਲ ਕਿਵੇਂ ਹੋ ਜਾਊਗਾ? ਪਰ ਜਦੋਂ ਦਰਿਆ ਆਉਂਦੇ ਨੇ, ਹੜ੍ਹ ਆਉਂਦੇ ਨੇ, ਤਾਂ ਉਹਨਾਂ ਨੂੰ ਕੰਟਰੋਲ ਕਰਨਾ ਬਹੁਤ ਔਖਾ ਹੋ ਜਾਂਦਾ। ਤਾਂ ਉਸੇ ਤਰ੍ਹਾਂ ਹੀ ਪੰਜਾਬ ਸਰਕਾਰ ਨੇ ਆਪਣੀ ਪੂਰੀ ਵਾਹ ਲਾਈ ਆ। ਕੁਦਰਤੀ ਆਫਤਾਂ ਆਉਂਦੀਆਂ ਨੇ, ਪੰਜਾਬ ਕੋਲ ਅੱਗੇ ਵੀ ਆਈਆਂ ਨੇ, ਪਰ ਅਸੀਂ ਉਹਦਾ ਜਿਹੜਾ ਸਾਡਾ ਕੰਮ ਆ ਕਰਨਾ, ਲੋਕਾਂ ਨੂੰ ਰਾਹਤ ਦੇਣੀ ਆ, ਅਸੀਂ ਉੱਤੇ ਰਾਹਤ ਦੇ ਰਹੇ ਹਾਂ।